ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਠੀਕ ਰਹੋ ਤੁਸੀਂ, ਖੁਸ਼ ਰਹੋ। ਅੱਜ ਮੈਂ ਥੋੜ੍ਹੀ ਜਿਹੀ ਇਮੋਸ਼ਨਲ ਹਾਂ ਕਿਉਂਕਿ ਮੇਰੇ ਪਾਪਾ ਆਏ ਹੋਏ ਸੀ ਮੇਰੇ ਕੋਲੇ। ਉਹ ਇੱਕ ਰਾਤ ਰਹਿ ਕੇ ਗਏ ਆ। ਕੱਲ੍ਹ ਉਹਨਾਂ ਦੇ ਲੈਂਜ ਪਵਾਏ ਸੀ ਅਤੇ ਅੱਜ ਉਹ ਵਗ ਗਏ। ਅਤੇ ਕਈ ਵਾਰੀ ਆਪਾਂ ਨੂੰ ਮਜ਼ਾਕ ਵੀ ਦੁੱਖ ਦੇ ਜਾਂਦਾ ਅਤੇ ਮੈਂ ਬੈਠੀ ਬੈਠੀ ਨੇ ਨਾ ਚੌੜ 'ਚ ਆਪਣੇ ਮਤਲਬ ਫਾਦਰ ਦੀਆਂ ਵੀਡੀਓ ਬਣਾ ਕੇ ਪਾਉਣ ਲੱਗ ਗਈ। ਮੈਨੂੰ ਵੀ ਮੇਰੇ ਪਾਪਾ 'ਚੋਂ ਮੇਰੀ ਮੰਮੀ ਦੀਂਹਦੀ ਹੈ, ਉਹ ਮੇਰੇ ਪਾਪਾ ਨੇ, ਬਸ ਸਭ ਕੁਛ ਉਹੀ ਨੇ। ਅਤੇ ਜਦੋਂ ਮਾਂ ਪਿਓ ਬਜ਼ੁਰਗ ਜਿਹਾ ਹੋਣ ਲੱਗ ਜਾਏ ਨਾ, ਮਨ ਦੁਖੀ ਹੋਣ ਲੱਗ ਜਾਂਦਾ ਹੈ ਨਾ ਵੀ ਸਾਡਾ ਮਾਂ ਪਿਓ ਬਜ਼ੁਰਗ ਕਿਉਂ ਹੋ ਗਿਆ ਹੈ ਨਾ। ਅਤੇ ਮੈਂ ਉਹਨੂੰ ਆਖਿਆ, ਮੈਂ ਤੇਰੀ ਵੀਡੀਓ ਬਣਾ ਕੇ ਪਾਉਣੀ ਹੈ। ਕਹਿੰਦਾ ਪਾ। ਉਹਨੂੰ ਇੰਨਾ ਕੁ ਚਾਅ ਚੜ੍ਹਿਆ, ਇੰਨਾ ਕੁ ਚਾਅ ਚੜ੍ਹਿਆ ਵੀਡੀਓ ਪਾਉਣ ਦਾ ਵੀ ਮੇਰੀ ਵੀਡੀਓ ਪਾ ਰਹੀ ਹੈ ਬਣਾ ਕੇ। ਅਤੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਰਿਕੁਐਸਟ ਕਰਦੀ ਹਾਂ ਹੈ ਨਾ ਵੀ ਜਿਨ੍ਹਾਂ ਦੇ ਮਾਂ ਪਿਓ ਤੁਹਾਡੇ ਕੋਲੇ ਹੈਗੇ ਆ ਹੈ ਨਾ, ਮਾਪੇ ਕੋਲੇ ਹੈਗੇ ਆ ਹੈ ਨਾ, ਮਾਪਿਆਂ ਨੂੰ ਪਿਆਰ ਕਰਿਆ ਕਰੋ। ਮਾਪੇ ਨਾ ਤੁਹਾਡੀਆਂ ਛੋਟੀਆਂ ਛੋਟੀਆਂ ਗੱਲਾਂ ਤੋਂ ਖੁਸ਼ ਹੋ ਜਾਂਦੇ ਆ। ਜਿਹੜੇ ਮਾਂ ਪਿਓ ਹੁੰਦੇ ਆ, ਉਹ ਕੁਛ ਨਹੀਂ ਮੰਗਦੇ ਹੁੰਦੇ, ਬਸ ਉਹ ਆਪਦੀ ਔਲਾਦ ਤੋਂ ਪਿਆਰ ਮੰਗਦੇ ਹੁੰਦੇ ਆ। ਉਹਨਾਂ ਦਾ ਦਿਲ ਕਰਦਾ ਹੁੰਦਾ ਵੀ ਸਾਡੀ ਔਲਾਦ ਸਾਨੂੰ ਪਿਆਰ ਕਰੇ, ਸਾਡੀ ਫੀਲਿੰਗ ਸਮਝੇ ਹੈ ਨਾ। ਮਾਪੇ ਬਸ ਭੁੱਖੇ ਹੀ ਹੁੰਦੇ ਆ ਆਪਦੇ ਬੱਚਿਆਂ ਦੇ ਪਿਆਰ ਦੀ। ਥੋੜ੍ਹਾ ਜਿਹਾ ਸਤਿਕਾਰ ਦਿਆ ਕਰੋ ਆਪਣੇ ਮਾਂ ਬਾਪ ਨੂੰ, ਕਿਉਂਕਿ ਮਾਂ ਬਾਪ ਨੇ ਤੁਹਾਡੇ ਲਈ ਬਹੁਤ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਹੁੰਦੀਆਂ। ਅਤੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੇ ਮਾਪਿਆਂ ਨੂੰ ਟਾਈਮ ਜ਼ਰੂਰ ਦਿਆ ਕਰੋ। ਆਪਣੇ ਮਾ ਮਾਂ ਪਿਓ ਦਾ ਥੋੜ੍ਹਾ ਜਿਹਾ ਖਿਆਲ ਰੱਖਿਆ ਕਰੋ। ਉਹਨਾਂ ਨੂੰ ਕੁਛ ਨਹੀਂ ਚਾਹੀਦਾ, ਨਾ ਤੁਹਾਡੇ ਪੈਸੇ ਚਾਹੀਦੇ ਆ, ਨਾ ਕੋਈ ਤੁਹਾਡਾ ਕੁਛ ਵੀ ਨਹੀਂ ਚਾਹੀਦਾ। ਉਹਨਾਂ ਨੂੰ ਸਿਰਫ ਤੁਹਾਡਾ ਸਹਾਰਾ ਚਾਹੀਦਾ। ਜਦੋਂ ਤੁਸੀਂ ਥੋੜ੍ਹਾ ਜਿਹਾ ਕਹਿ ਦਿੰਦੇ ਆ, ਉਹਨਾਂ ਦੀ ਕੇਅਰ ਕਰਨ ਲੱਗ ਜਾਂਦੇ ਹੋ, ਤਾਂ ਉਹਨਾਂ ਦੀ ਜ਼ਿੰਦਗੀ ਬਹੁਤ ਸੌਖੀ ਹੋ ਜਾਂਦੀ ਹੈ। ਉਹਨਾਂ ਨੂੰ ਐਂ ਲੱਗਦਾ ਵੀ ਸਾਡੀ ਔਲਾਦ ਸਾਡੇ ਨਾਲ ਆ, ਅਸੀਂ ਸਾਰੀ ਜ਼ਿੰਦਗੀ ਜਿੱਤ ਦੁਨੀਆ ਨੂੰ ਜਿੱਤ ਲਾਂਗੇ। ਸੋ ਅੱਜ ਮੈਂ ਬੈਠੀ ਬੈਠੀ ਦਾ ਮੇਰਾ ਵੈਸੇ ਹੀ ਦਿਲ ਕਰਿਆ ਵੀ ਮੈਂ ਮੇਰੇ ਪਾਪੇ ਨਾਲ ਵੀਡੀਓ ਬਣਾ ਕੇ ਪਾਵਾਂ ਅਤੇ ਮੈਂ ਉਹਦੇ ਨਾਲ ਵੀਡੀਓ ਬਣਾ ਕੇ ਪਾਤੀ। ਮੈਨੂੰ ਮੇਰੇ ਦਿਲ 'ਚ ਵੀ ਨਹੀਂ ਸੀ, ਮੈਨੂੰ ਆਪਦੀ ਜ਼ਿੰਦਗੀ ਦੀ ਕਸਮ, ਮੇਰੇ ਦਿਲ 'ਚ ਨਹੀਂ ਸੀ ਵੀ ਪਾਪੇ ਨੂੰ ਕੀ ਫੀਲਿੰਗ ਆਈ ਵੀਡੀਓ ਬਣਾਉਣ ਦੀ। ਮੈਂ ਉਹਦੀਆਂ ਦੋ ਕੁ ਵੀਡੀਓ ਬਣਾ ਕੇ ਚੌੜ 'ਚ ਪਾਤੀਆਂ ਅਤੇ ਮੈਂ ਕਿਹਾ ਮੈਂ ਤੈਨੂੰ ਨੈੱਟ 'ਤੇ ਪਾਤਾ। ਕਹਿੰਦਾ ਮੈਨੂੰ ਕੌਣ ਦੇਖਣਗੇ? ਮੈਂ ਕਿਹਾ ਤੈਨੂੰ ਸਾਰੀ ਦੁਨੀਆ ਦੇਖੂਗੀ। ਅਤੇ ਅਤੇ ਆਪਣੇ ਪਿੰਡ ਦਿਆਂ ਕੋਲੇ ਵੀ ਵਗ ਜੂ? ਮੈਂ ਕਿਹਾ ਹਾਂ। ਅਤੇ ਮੈਂ ਗੁੱਡੀ ਫੌਜ 'ਚ ਸੀਗਾ। ਕਹਿੰਦਾ ਕਿ ਅਤੇ ਮੈਨੂੰ ਤਾਂ ਮੇਰੇ ਨਾਲ ਦੇ ਫੌਜੀ ਵੀ ਹੋਣਗੇ, ਜਾਣਦੇ ਹੋਣਗੇ। ਮੈਂ ਕਿਹਾ ਹਾਂ ਪਾਪਾ, ਇੱਕ ਮੈਂ ਕਿਹਾ ਜਿਹੜਾ ਨੈੱਟ ਹੈ ਇਹ ਇਹੋ ਜਿਹੀ ਚੀਜ਼ ਹੈ, ਮੈਂ ਕਿਹਾ ਇਹ ਕਈਆਂ ਨੂੰ ਮਿਲਾ ਦਿੰਦਾ। ਮੈਂ ਕਿਹਾ ਕਈਆਂ ਨੂੰ ਮਿਲਾ ਵੀ ਦਿੰਦਾ ਪਾਪਾ ਇਹ, ਮੈਂ ਕਿਹਾ ਬਹੁਤ ਵਧੀਆ ਚੀਜ਼ ਹੈ। ਬੈਠੀ ਬੈਠੀ ਨੇ ਮੈਂ ਉਹਦੀ ਵੀਡੀਓ ਪਾ ਲਈ। ਮੈਂ ਆਪ ਵੀ ਇਮੋਸ਼ਨਲ ਹੋਈ ਪਈ ਹਾਂ ਉਦੋਂ ਦੀ। ਅਤੇ ਮੈਂ ਸੋਚ ਰਹੀ ਹਾਂ ਮੈਂ ਕਿਉਂ ਵੀਡੀਓ ਬਣਾਈ। ਅਤੇ ਜਦੋਂ ਮੈਂ ਵੀਡੀਓ ਜਿਹੀਆਂ ਪਾ ਤੀਆਂ ਅਤੇ ਮੈਂ ਉਹਦੀਆਂ ਬਸ ਵੀਡੀਓ ਬਣਾ ਕੇ ਅਤੇ ਇੰਨੇ ਮੈਂ ਜਾ ਕੇ ਕਸਟਮਰ ਆ ਗਏ, ਉਹਨਾਂ ਨੇ ਵੀ ਕੱਪੜੇ ਲਏ, ਕੱਪੜੇ ਖਿੱਲਰ ਗਏ ਅਤੇ ਮੈਂ ਤੈਹਾਂ ਮਾਰਨ ਲੱਗ ਗਈ ਜਾ ਕੇ। ਅਤੇ ਮੈਂ ਉਹ ਗੱਦੇ ਜਿਹੇ 'ਤੇ ਜਿੱਥੇ ਮੇਰੇ ਮੈਂ ਕੱਪੜੇ ਵੇਚਦੀ ਹਾਂ, ਉੱਥੇ ਬੈਠੀ ਮੈਂ ਤੈਹਾਂ ਜਿਹੀਆਂ ਮਾਰੀ ਜਾਵਾਂ ਅਤੇ ਮੇਰੇ ਕੋਲੇ ਹੀ ਵਗ ਗਿਆ ਵੀ ਕੋਲੇ ਜਾ ਕੇ ਮੇਰੇ ਸੋਫੇ 'ਤੇ ਬਹਿ ਗਿਆ।
ਮਾਂ ਪਿਓ ਜਦੋਂ ਬੁੜਾ ਹੋ ਜਾਏ ਥੋੜ੍ਹਾ ਜਿਹਾ, ਆਪਾਂ ਨੂੰ ਵੀ ਮਾਂ ਪਿਓ ਦਾ ਸਾਥ ਦੇਣਾ ਚਾਹੀਦਾ। ਮੇਰੇ ਤੋਂ ਗੱਲ ਨਹੀਂ ਹੋ ਰਹੀ ਵੀ ਮੈਨੂੰ ਇੰਨੀ ਫੀਲਿੰਗ ਆਈ ਵੀ ਮੇਰਾ ਮੈਨੂੰ ਲੱਗਦਾ ਮੇਰਾ ਹੁਣ ਦੋ ਤਿੰਨ ਦਿਨ ਮਨ ਨਹੀਂ ਲੱਗਣਾ, ਵੀ ਮੈਨੂੰ ਪਤਾ ਨਹੀਂ ਕਿਉਂ ਐਂ ਜੇ ਹੋ ਜਾਂਦਾ। ਪਤਾ ਨਹੀਂ ਬਈ ਸਾਰੇ ਇਮੋਸ਼ਨਲ ਹੁੰਦੇ ਵੀ ਮੈਂ ਵੀ, ਮੈਂ ਸਾਰਿਆਂ ਨੂੰ ਕਹਿੰਦੀ ਹੁੰਦੀ ਹਾਂ ਵੀ ਮਾਂ ਪਿਓ ਇੱਕ ਇਹੋ ਜਿਹੀ ਚੀਜ਼ ਆ ਵੀ ਉਹਨੂੰ ਦੇਖ ਕੇ ਨਾ ਤੁਹਾਡਾ ਕਾਲਜਾ ਫਟ ਜਾਂਦਾ, ਜਿਹਨੇ ਤੁਹਾਨੂੰ ਜਨਮ ਦਿੱਤਾ ਹੁੰਦਾ ਹੈ ਨਾ। ਅਤੇ ਉਹਦੇ ਹੱਥ ਜੇ ਹਲਦੇ ਆ ਵਿਚਾਰੇ ਦੇ, ਅਤੇ ਫੌਜ 'ਚ ਉਹਦੇ ਸੱਟ ਵੱਜ ਗਈ ਸੀਗੀ, ਉਹਦੇ ਸਿਰ 'ਚ ਕੁਛ ਵੱਜਿਆ ਸੀਗਾ, ਉਦੋਂ ਤੋਂ ਉਹਦਾ ਸਿਰ ਹਲਦਾ ਵੀ ਹੈ, ਸਿਰ ਹਲਦਾ, ਹੱਥ ਵੀ ਹਲਦੇ ਆ। ਜਾਣੀ ਕਿ ਰੋਟੀ ਪਾਣੀ ਉਹਨੂੰ ਅਸੀਂ ਖਵਾਉਂਦੇ ਹਾਂ, ਵੀ ਖਵਾਉਣਾ ਪੈਂਦਾ, ਵੀ ਹੱਥੀਂ ਖਵਾਉਣਾ ਪੈਂਦਾ, ਆਪ ਨਹੀਂ ਖਾ ਸਕਦੇ ਉਹ ਵਿਚਾਰੇ, ਆਪ ਕੋਈ ਮੂੰਹ 'ਚ ਚੀਜ਼ ਨਹੀਂ ਪਾ ਸਕਦੇ, ਹੱਥ ਹਲਦੇ। ਜਦੋਂ ਗਿਆ ਨਾ ਉਹ ਮਤਲਬ ਕਮਰੇ 'ਚ ਮੇਰੇ ਕੋਲ, ਉੱਥੇ ਮੈਂ ਕੱਪੜੇ ਦੀਆਂ ਤੈਹਾਂ ਮਾਰੀ ਜਾਵਾਂ, ਮੈਨੂੰ ਕਹਿੰਦਾ ਕਿ ਗੁੱਡੀ ਤੂੰ ਮੈਨੂੰ ਹੁਣ ਪਾ ਨੈੱਟ 'ਤੇ, ਕਹਿੰਦਾ ਵੀ ਮੇਰੀ ਵੀਡੀਓ ਹੁਣ ਬਾਹਰ ਭੇਜ। ਮੈਂ ਕਿਹਾ ਕਿਉਂ ਪਾਪਾ? ਮੈਂ ਤੇਰੀਆਂ ਵੀਡੀਓ ਬਣਾ ਕੇ ਤਿੰਨ ਚਾਰ ਪਾ ਤਾਂ ਦਿੱਤੀਆਂ, ਮੈਂ ਕਿਹਾ ਆਪਣਾ ਪੰਜਾਬ 'ਤੇ ਵੀ ਪਾਤੀਆਂ, Golden punjab 'ਤੇ ਵੀ ਪਾਤੀਆਂ, ਮੈਂ ਕਿਹਾ ਪਾਪਾ ਪਾਈਆਂ ਮੈਂ ਤੇਰੀਆਂ ਵੀਡੀਓ। ਕਹਿੰਦਾ ਨਹੀਂ ਗੁੱਡੀ, ਉੱਥੇ ਤਾਂ ਕਹਿੰਦਾ ਮੇਰੇ ਪਰਨਾ ਨਹੀਂ ਸੀ ਵਧੀਆ ਬੰਨਿਆ ਅਤੇ ਮੈਂ ਰੁਲਿਆ ਖੁਲਿਆ ਜਿਹਾ ਲੱਗਦਾ ਸੀ, ਕਹਿੰਦਾ ਲੋਕਾਂ ਨੂੰ ਤਾਂ ਹੀ ਲੱਗੂਗਾ ਵੀ ਇਹ ਬੁੜਾ ਜਿਹਾ ਹੀ ਹੈਗਾ। ਮੈਂ ਕਿਹਾ ਹੋਰ ਮੈਂ ਕਿਵੇਂ ਪਾਵਾਂ ਫਿਰ ਤੇਰੀ ਵੀਡੀਓ, ਤੂੰ ਦੱਸ ਦੇ। ਮੈਨੂੰ ਕਹਿੰਦਾ ਮੈਂ ਫੌਜੀ ਹਾਂ, ਮੈਂ ਦੇਸ਼ ਦੀ ਸੇਵਾ ਕੀਤੀ ਹੈ, ਮੈਂ ਪੈਂਹਠ ਇਕਹੱਤਰ ਦੀ ਲੜਾਈ ਲੜੀ ਹੈ, ਅਤੇ ਤੂੰ ਨਾ ਮੇਰੀ ਫੋਟੋ, ਕਹਿੰਦਾ ਤੂੰ ਮੇਰੀ ਹੁਣ ਵੀਡੀਓ ਪਾ। ਵਿਚਾਰੇ ਨੇ ਪਤਾ ਨਹੀਂ, ਮੇਰੇ ਤਾਂ ਧਿਆਨ ਨਹੀਂ ਸੀ, ਮੈਂ ਤਾਂ ਆਪਦੇ ਕੰਮ 'ਚ ਸੀ, ਵੀ ਉਹਨੇ ਉਹਦੇ ਹੱਥ ਬਹੁਤ ਕੰਬਦੇ ਆ, ਵੀ ਇਹ ਕੰਬਦੇ ਜਿਹੇ ਹੱਥਾਂ ਨਾਲੇ ਪਰਨਾ ਬੰਨ੍ਹ ਲਿਆ। ਪਰਨਾ ਬੰਨ੍ਹ ਕੇ ਅਤੇ ਸੋਫੇ 'ਤੇ ਬੈਠਾ, ਕਹਿੰਦਾ ਹੁਣ ਮੇਰੀ ਤੂੰ ਵੀਡੀਓ ਬਣਾ ਇਕੱਲੇ ਦੀ, ਮੇਰੀ ਨੈੱਟ 'ਤੇ ਵੀਡੀਓ ਪਾ। ਮੈਂ ਕਿਹਾ ਵੀਡੀਓ ਪਾਉਣ ਦਾ ਕਾਰਨ ਕੀ ਹੈ ਪਾਪਾ? ਕਹਿੰਦਾ ਕਾਰਨ ਇਹ ਹੈ ਵੀ ਜਿਹੜੇ ਮੇਰੇ ਨਾਲ ਦੇ ਫੌਜੀ ਕੁਛ ਤਾਂ ਕਹਿੰਦਾ ਜਿਉਂਦੇ ਹੀ ਹੋਣਗੇ, ਚੱਲ ਕੁਛ ਤਾਂ ਨਹੀਂ ਹੋਣਗੇ ਇਸ ਦੁਨੀਆ 'ਤੇ, ਵੀ ਉਹਦੀ ਉਮੀਦ ਦੇਖ ਵੀ ਉਹਨੂੰ ਆਪਦੇ ਨਾਲ ਦੇ ਨਾਲ ਕਿੰਨਾ ਉਹਨੂੰ ਪਿਆਰ ਆਇਆ। ਵੀ ਇੱਕ ਆਰਮੀ ਵਾਲੇ ਜਿਹੜੇ ਜਵਾਨ ਆ, ਮੈਨੂੰ ਉਹਨਾਂ ਦੀ, ਮੈਂ ਆਰਮੀ ਦੀ ਬਹੁਤ ਕਦਰ ਕਰਦੀ ਹਾਂ, ਵੀ ਮੈਂ ਆਰਮੀ ਨੂੰ ਦਿਲੋਂ ਸਲੂਟ ਕਰਦੀ ਹਾਂ। ਜੇ ਕੋਈ ਗੌਰਮੈਂਟ ਜੋਬ ਆ ਤਾਂ ਉਹ ਆਰਮੀ ਆ। ਮੈਂ ਆਰਮੀ ਨੂੰ ਦਿਲੋਂ ਸਲੂਟ ਕਰਦੀ ਹਾਂ ਵੀ ਇਹ ਵਿਚਾਰੇ ਘਰੋਂ ਬੇਘਰ ਰਹਿੰਦੇ, ਅੱਧੀ ਜ਼ਿੰਦਗੀ ਇਹਨਾਂ ਦੀ ਐਂ ਟੱਪ ਜਾਂਦੀ ਹੈ ਵੀ, ਪਰ ਉਹ ਦੇਸ਼ ਲਈ ਫਿਰਦੇ ਰਹਿੰਦੇ ਆ ਬਰਫਾਂ 'ਚ ਕਿਤੇ ਕਿਤੇ, ਤੁਹਾਨੂੰ ਪਤਾ ਹੀ ਵੀ ਸ਼ਹੀਦੀਆਂ ਪਾ ਰਹੇ ਨੇ, ਹੈ ਨਾ। ਅਤੇ ਮੇਰੇ ਪਾਪਾ ਵੀ ਆਰਮੀ 'ਚ ਨੇ। ਵਿਚਾਰਾ ਕਹਿੰਦਾ ਵੀ ਜਦੋਂ ਤੂੰ ਮੇਰੀ ਵੀਡੀਓ ਪਾਏਂਗੀ, ਕਹਿੰਦਾ ਕੀ ਪਤਾ ਕੋਈ ਮੈਨੂੰ ਫੌਜੀ ਜਾਣਦਾ ਹੋਵੇ, ਉਹ ਫੋਨ ਕਰ ਲਏ ਵੀ ਮਿੱਤ ਸਿੰਘ ਨੇ ਤਾਂ ਮੇਰੇ ਨਾਲ। ਮੈਨੂੰ ਕਹਿੰਦਾ ਤੂੰ ਮੇਰਾ ਨਾਂ ਨਹੀਂ ਬੋਲੀ। ਮੈਂ ਕਿਹਾ ਪਾਪਾ ਮੈਂ ਬੋਲੀ ਹਾਂ ਵੀ ਮਿੱਤ ਸਿੰਘ। ਮੈਂ ਕਿਹਾ ਮੈਂ ਤੈਨੂੰ ਕਿਹਾ ਸੀ ਪਾਪਾ ਵੀ ਆਹ ਮਿੱਤ ਸਿੰਘ ਬੋਲ, ਤੂੰ ਕੀ ਬੋਲਣਾ ਚਾਹੁੰਦਾ। ਮੈਂ ਕਿਹਾ ਤੇਰੀ ਫੋਟੋ 'ਤੇ ਵੀ ਤੇਰਾ ਨਾਂ ਲਿਖਿਆ ਹੋਇਆ ਪਾਪਾ, ਮੈਂ ਕਿਹਾ ਸਾਰਿਆਂ ਨੂੰ ਪਤਾ ਲੱਗ ਜੂ। ਕੀ ਆ ਕਹਿੰਦਾ ਕੋਈ ਫੌਜੀ ਮੇਰੀ ਫੋਟੋ ਦੇਖ ਲਏ, ਮੈਨੂੰ ਜਾਣਦਾ ਹੋਵੇ, ਅਸੀਂ ਇਕੱਠਿਆਂ ਨੇ ਕਹਿੰਦਾ ਜੋਬ ਕੀਤੀ ਆ, ਹੁਣ ਮੈਨੂੰ ਨਹੀਂ ਪਤਾ ਕਹਿੰਦਾ ਵੀ ਕਿਹੜੇ ਫੌਜੀ ਕਿੱਥੋਂ ਦੇ ਆ, ਕਿੱਧਰ ਗਏ, ਮੇਰਾ ਦਿਮਾਗ ਨਹੀਂ। ਕੀ ਆ ਕੋਈ ਫੋਨ ਕਰ ਲਏ, ਗੁੱਡੀ ਮੇਰਾ ਨੰਬਰ ਦੇ ਦੀ ਜੇ ਕੋਈ ਫੌਜੀ ਮੇਰੇ ਨਾਲ ਦਾ ਜਿਉਂਦਾ ਹੋਇਆ। ਮੈਂ ਕਿਹਾ ਜ਼ਰੂਰ ਦੇਊਂ ਜੇ ਕਿਸੇ ਫੌਜੀ ਦਾ ਫੋਨ ਆ ਗਿਆ ਵੀ ਹਾਂ ਭਾਈ ਮੈਂ ਮਿੱਤ ਸਿੰਘ ਨਾਲ ਡਿਊਟੀ ਕੀਤੀ ਹੋਈ ਹੈ, ਤਾਂ ਗੁੱਡੀ ਤੂੰ ਮੇਰੀ ਫੋਟੋ ਪਾ। ਜਦੋਂ ਮੈਂ ਐ ਬਹਿ ਗਿਆ ਵਿਚਾਰਾ, ਅਤੇ ਉਹ ਤੋਂ ਬਾਅਦ ਮੈਨੂੰ ਕਹਿੰਦਾ ਮੇਰੀ ਉਹ ਫੋਟੋ ਵੀ ਰੱਖ, ਕਹਿੰਦਾ ਫੌਜ ਫੌਜ ਵਾਲੀ, ਕਹਿੰਦਾ ਵੀ ਮੈਂ ਜਵਾਨੀ ਵੇਲੇ ਇਹੋ ਜਿਹਾ ਹੁੰਦਾ ਸੀ, ਵੀ ਮੈਂ ਉਦੋਂ ਲੜਾਈਆਂ ਲੜੀਆਂ, ਠੀਕ ਆ ਬਜ਼ੁਰਗ ਹੋ ਗਿਆ।
ਮੇਰੇ ਦਿਲ 'ਚ ਮੈਨੂੰ ਨਹੀਂ ਸੀ ਪਤਾ ਵੀ ਅੱਗੇ ਉਹ ਕੀ ਬੋਲੂਗਾ। ਮੈਨੂੰ ਆਪਦੀ ਜ਼ਿੰਦਗੀ ਦੀ ਕਸਮ, ਜੇ ਮੈਨੂੰ ਪਤਾ ਹੁੰਦਾ ਨਾ ਤਾਂ ਮੈਂ ਮੇਰੇ ਪਾਪੇ ਨੂੰ ਰੋਕ ਦਿੰਦੀ ਵੀ ਮੈਂ ਆਪ ਵੀ ਇਮੋਸ਼ਨਲ ਹੋ ਗਈ, ਉਹ ਵੀ ਹੋ ਗਿਆ। ਮੈਂ ਹਜੇ ਵੀ ਮਤਲਬ ਮੈਂ ਆਪਣੇ ਆਪ ਨੂੰ ਇਹ ਕਹਿ ਰਹੀ ਹਾਂ ਵੀ ਤੂੰ ਕਿਉਂ ਵੀਡੀਓ ਬਣਾਈ ਹੈ ਨਾ, ਵੀ ਉਹਦੇ ਦਿਲ 'ਚੋਂ ਪੁਰਾਣੀਆਂ ਗੱਲਾਂ ਜਾਗੀਆਂ ਹੈ ਨਾ। ਅਤੇ ਉਹ ਉਹਦੀ ਮੈਂ ਜਦੋਂ ਫੋਟੋ ਬੁੱਕਲ 'ਚ ਧਰਤੀ 'ਤੇ ਮੈਂ ਵੀਡੀਓ ਬਣਾਉਣ ਲੱਗ ਗਈ ਅਤੇ ਉਹ ਬੋਲਣ ਲੱਗ ਗਿਆ। ਤੁਹਾਨੂੰ ਪਤਾ ਹੀ ਹੈ ਵੀ ਉਹਨੇ ਕੀ ਬੋਲਿਆ। ਉਹਨੇ ਇੱਕ ਸ਼ੋਰਟ ਵੀਡੀਓ ਪਾਈ ਹੈ, ਮੈਂ ਮੈਂ ਹੀ ਪਾਈ ਆ, ਆਪਦੇ Golden punjab 'ਤੇ ਪਾਈ ਹੈ ਸ਼ੋਰਟ ਵੀਡੀਓ ਉਹਦੀ। ਉਹਦੇ ਵਿੱਚ ਉਹ ਕਹਿੰਦਾ ਕਿ ਜਦੋਂ ਮੈਂ ਕਹਤਾ ਵੀ ਆਹ ਮਿੱਤ ਸਿੰਘ ਤੁਸੀਂ ਕਰੋ ਗੱਲ, ਅਤੇ ਉਹ ਕ ਵਿੱਚ ਬੋਲ ਰਿਹਾ ਵੀ ਇਹ ਮੇਰੀ ਕੁੜੀ ਹੈ ਅਤੇ ਇਹਦੀ ਛੋਟੀ ਹੁੰਦੀ ਦੀ ਮਾਂ ਮਰ ਗਈ ਸੀ ਅਤੇ ਮੈਂ ਇਹਨੂੰ ਪਾਲਿਆ, ਮੈਂ ਇਹਦੀ ਮਾਂ, ਪਤਾ ਨਹੀਂ ਕੀ ਕੁਛ ਬੋਲ ਗਿਆ, ਕੁਛ ਕੁ ਤਾਂ ਮੇਰੇ ਯਾਦ ਹੈ, ਬਾਕੀ ਉਹ ਵੀਡੀਓ 'ਚ ਹੀ ਹੈ। ਅਤੇ ਐਂ ਬੋਲਦਾ ਬੋਲਦਾ ਕਹਿੰਦਾ ਇਹ ਛੋਟੀ ਜਿਹੀ ਸੀ, ਇਹਦੀ ਮਾਂ ਮਰ ਗਈ, ਮੈਂ ਪਾਲੀ ਹੈ। ਉਹ ਮਰਦੀ ਉਦੋਂ ਬਾਅਦ ਤਾਂ ਤੁਹਾਨੂੰ ਉਹਦੀ ਗੱਲ ਸੁਣੀ ਨਹੀਂ ਹੈਗੀ ਗੀ, ਕਿਉਂਕਿ ਉਹ ਵੀਡੀਓ ਸ਼ੋਰਟ ਸੀ ਨਾ। ਉਹ ਵੀਡੀਓ 'ਚ ਐਂ ਕਹਿਣਾ ਚਾਹੁੰਦਾ ਹੁੰਦਾ ਵੀ ਵੀ ਮੇਰੇ ਘਰ ਵਾਲੀ ਇਸ ਦੁਨੀਆ ਨੂੰ ਛੱਡ ਗਈ ਸੀ, ਵੀ ਇਹ ਨੌ ਮਹੀਨਿਆਂ ਦੀ ਸੀ, ਮੈਂ ਪਾਲੀ ਹੈ, ਮੈਂ ਮੇਰੇ ਦੂਜੇ ਬੱਚੇ ਪਾਲੇ ਹੈ। ਅਤੇ ਉਦੋਂ ਬਾਅਦ ਉਹਨੂੰ ਨਹੀਂ ਸੀ ਪਤਾ ਵੀ ਵੀਡੀਓ ਛੋਟੀ ਹੈ। ਉਦੋਂ ਬਾਅਦ ਉਹਨੇ ਇਹ ਗੱਲ ਵੀ ਕਹੀ ਸੀ ਨਾ, ਉਦੋਂ ਉਦੋਂ ਮੇਰਾ ਰੋਣ ਨਿਕਲ ਗਿਆ। ਕਹਿੰਦਾ ਵੀ ਮੇਰੇ ਘਰ ਵਾਲੀ ਕਹਿੰਦਾ ਮੈਨੂੰ ਐਂ ਕਹਿ ਕੇ ਗਈ ਸੀ ਵੀ ਜੇ ਤੇਰੇ ਕਰਮਾਂ ਦੇ ਵਿੱਚ ਸੁੱਖ ਹੁੰਦਾ ਨਾ ਘਰ ਵਾਲੀ ਦਾ ਤਾਂ ਮੈਂ ਮਰਦੀ ਨਹੀਂ ਸੀ। ਮੇਰੀ ਮੰਮੀ ਨੂੰ ਦੂਜਾ ਹੋ ਗਿਆ ਸੀ। ਇਹ ਆਪ ਦੱਸਦਾ ਮੇਰਾ ਡੈਡੀ, ਕਹਿੰਦਾ ਵੀ ਤੇਰੀ ਮੰਮੀ ਮੈਨੂੰ ਕਹਿੰਦੀ ਵੀ ਜੇ ਤੇਰੇ ਕਰਮਾਂ 'ਚ ਇੱਕ ਜਨਾਨੀ ਦਾ ਸੁੱਖ ਹੁੰਦਾ ਮੇਰੀ ਮੌਤ ਨਹੀਂ ਸੀ ਹੋਣੀ ਅਤੇ ਮੈਂ ਮਰਨਾ ਨਹੀਂ ਸੀ। ਕਹਿੰਦੀ ਮੇਰੇ ਆਹ ਬਿਮਾਰੀ ਮੈਨੂੰ ਲੱਗਣੀ ਨਹੀਂ ਸੀ। ਕਹਿੰਦੀ ਮੇਰੇ ਨਾਲ ਵੇਖ ਵਾਅਦਾ ਨਿਭਾਇਆ। ਅੱਜ ਜਾ ਕੇ ਮੇਰੇ ਪਾਪੇ ਨੇ ਉਹ ਗੱਲ ਸ਼ੇਅਰ ਕੀਤੀ ਅਤੇ ਮੈਨੂੰ ਬੜੀ ਤਕਲੀਫ ਆਈ। ਕਹਿੰਦਾ ਮੈਨੂੰ ਚੰਡੀਗੜ੍ਹ ਹਸਪਤਾਲ 'ਚ ਪਈ, ਉਹਨੇ ਦੱਸਿਆ ਵੀ ਰਾਜਧਾਨੀ ਚੰਡੀਗੜ੍ਹ 'ਚ ਉਹ ਮੈਨੂੰ ਛੱਡ ਗਈ ਸੀ। ਕਹਿੰਦਾ ਚੰਡੀਗੜ੍ਹ ਪਈ, ਕਹਿੰਦਾ ਮੈਨੂੰ ਮੇਰਾ ਹੱਥ ਫੜ ਕੇ ਕਹਿੰਦੀ ਮੇਰੇ ਨਾਲ ਵਾਅਦਾ ਕਰ, ਮੇਰੀ ਮਾਂ ਪੜ੍ਹੀ ਲਿਖੀ ਸੀ, ਮੇਰਾ ਪਾਪਾ ਵੀ ਪੜ੍ਹਿਆ ਸੀ, ਅਤੇ ਵਾਅਦਾ ਕਰ ਕਹਿੰਦੀ ਵੀ ਮੇਰੇ ਜਵਾਕ ਕਹਿੰਦੀ ਕਿਸੇ ਦੀਆਂ ਕੰਧੋਲੀਆਂ 'ਤੇ ਨਾ ਝਾਕਣ ਖੜ੍ਹ ਕੇ, ਕਿਸੇ ਦੇ ਘਰੇ ਨਾ ਝਾਕਣ। ਕਹਿੰਦੀ ਵੀ ਤੂੰ ਮੇਰੇ ਨਾਲ ਵਾਅਦਾ ਕਰ ਵੀ ਤੂੰ ਇਹਨਾਂ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦੇਵੇਂਗਾ, ਦੀਵਾਲੀ ਲੋਹੜੀ ਇਹਨਾਂ ਨੂੰ ਕਿਸੇ ਨੂੰ ਤਰਸਾਏਂਗਾ ਨਾ। ਉਹ ਕਹਿੰਦਾ ਵੀ ਮੇਰਾ ਪਾਪਾ ਕਹਿੰਦਾ ਮੈਂ ਉਹਨੂੰ ਕਿਹਾ ਵੀ ਤੂੰ ਇਹੋ ਜਿਹੀਆਂ ਗੱਲਾਂ ਕਿਉਂ ਕਰਦੀ ਹੈ? ਕਹਿੰਦੀ ਮੈਨੂੰ ਪਤਾ ਮੈਂ ਬਚਣਾ ਨਹੀਂ ਹੈਗਾ, ਪਰ ਤੂੰ ਮੇਰੇ ਨਾਲ ਵਾਅਦਾ ਕਰ ਵੀ ਤੂੰ ਵਿਆਹ ਨਹੀਂ ਕਰਾਉਂਦਾ, ਵਾਅਦਾ ਕਰ। ਕਹਿੰਦੀ ਜੇ ਤੇਰੇ ਕਰਮਾਂ 'ਚ ਸੁੱਖ ਹੁੰਦਾ ਨਾ, ਕਹਿੰਦੀ ਮੈਂ ਮਰਦੀ ਨਹੀਂ ਸੀ, ਲੜ ਬੰਨ੍ਹ ਲੈ ਮੇਰੀ ਗੱਲ, ਕਹਿੰਦੀ ਹਾੜੇ ਵਿਆਹ ਨਾ ਕਰਾਈ, ਕਿਉਂਕਿ ਮੈਂ ਨੌ ਮਹੀਨਿਆਂ ਦੀ ਸੀ, ਬਹੁਤ ਛੋਟੀ ਸੀ। ਉਹਨਾਂ ਟਾਈਮਾਂ ਦੇ ਵਿੱਚ ਨਾ ਦੁਬਾਰੇ ਵਿਆਹ ਕਰ ਦਿੰਦੇ ਸੀਗੇ, ਕਰ ਤਾਂ ਹੁਣ ਵੀ ਦਿੰਦੇ ਆ, ਪਰ ਉਦੋਂ ਉਦੋਂ ਵੀ ਕਰ ਦਿੰਦੇ ਸੀ। ਅਤੇ ਉਹ ਮੇਰੀ ਮਾਂ ਦੇ ਬੋਲ ਪੁਗਾਉਣ ਲਈ ਵੀ ਜਦੋਂ ਮੇਰੀ ਮੰਮੀ ਨਾਲ ਇਹਨੇ ਵਾਅਦਾ ਕੀਤਾ ਮੇਰੇ ਪਾਪੇ ਨੇ, ਉਹ ਗੱਲ ਅੱਜ ਮੇਰੇ ਯਾਦ ਆ ਗਈਆਂ, ਮੇਰੇ ਪਾਪੇ ਨੇ ਮੈਨੂੰ ਦੱਸੀਆਂ ਵੀ ਮੈਂ ਬਹੁਤ ਸੈਡ ਹੋ ਗਈ ਵੀ ਰਿਸ਼ਤਾ ਹੋਵੇ ਤਾਂ ਇਹੋ ਜਿਹਾ ਹੋਵੇ ਹੈ ਨਾ, ਅਤੇ ਨਹੀਂ ਰਿਸ਼ਤਾ ਦੁਨੀਆ 'ਤੇ ਹੋਵੇ ਹੀ ਨਾ। ਉਦੋਂ ਮੇਰਾ ਪਾਪਾ ਕਹਿੰਦਾ ਵੀ ਮੇਰੀ ਉਮਰ ਠੀਕ ਸੀ, ਮੈਂ ਜੋਬ ਕਰਦਾ ਸੀ, ਵੀ ਮੈਂ ਬੁੜਾ ਨਹੀਂ ਸੀ। ਕਹਿੰਦਾ ਵੀ ਤੂੰ ਨੌ ਮਹੀਨਿਆਂ ਦੀ ਸੀ ਉਦੋਂ ਜਦੋਂ ਤੇਰੀ ਮਾਂ ਮਰ ਗਈ। ਕਹਿੰਦਾ ਮੈਨੂੰ ਕਹਿੰਦੀ ਹੈ ਕਿ ਮੇਰੇ ਨਾਲ ਵਾਅਦਾ ਨਿਭਾ ਦੀ, ਮੇਰੀ ਰੂਹ ਕੰਬੂ। ਕਹਿੰਦੀ ਵੀ ਮੈਨੂੰ ਕਹਿੰਦੀ ਮਰ ਕੇ ਵੀ ਸਕੂਨ ਨਹੀਂ ਮਿਲਣਾ ਜੇ ਤੂੰ ਹੋਰ ਵਿਆਹ ਕਰਾ ਲਿਆ ਅਤੇ ਜਾਂ ਮੇਰੇ ਬੱਚੇ ਰੁਲ ਗਏ, ਮੇਰੇ ਬੱਚੇ ਨਾ ਰੁਲਣ ਦੇਈਂ। ਕਹਿੰਦੀ ਜੋ ਤੇਰੇ ਕਰਮਾਂ 'ਚ ਸੀ ਮਿਲ ਗਿਆ ਤੈਨੂੰ। ਮੈਂ ਸਾਰਿਆਂ ਤੋਂ ਬਾਹਲੀ ਛੋਟੀ ਮੇਰੀ ਉਮਰ ਹੈ, ਮੇਰੇ ਸਾਰੇ ਭੈਣ ਭਰਾਵਾਂ ਨਾਲੋਂ ਮੈਂ ਜ਼ਿਆਦਾ ਛੋਟੀ ਹਾਂ ਜੀ, ਕਿਉਂਕਿ ਜਦੋਂ ਮੇਰੀ ਮੰਮੀ ਦੇ ਇਹ ਬਿਮਾਰੀ ਹੋ ਗਈ ਸੀ ਉਦੋਂ ਮੇਰਾ ਜਨਮ ਹੋਇਆ। ਆਲਰੇਡੀ ਮੇਰੇ ਦੋ ਭਰਾ ਅਤੇ ਦੋ ਭੈਣਾਂ ਪਹਿਲਾਂ ਸੀਗੀਆਂ। ਅਤੇ ਉਹ ਵਿਚਾਰੀ ਨੇ ਨਾ ਉਹਦੇ ਨਾਲ ਵਾਅਦਾ ਕਰ ਲਿਆ ਅਤੇ ਦੇਖ ਲਾ, ਕਹਿੰਦੀ ਮੈਂ ਵੀ ਮਰ ਤਾਂ ਜਾਣਾ ਪਰ ਮੇਰਾ ਵਾਅਦਾ ਨਿਭਾ ਦੀ ਤੂੰ। ਮੇਰਾ ਪਾਪਾ ਕਹਿੰਦਾ ਵੀ ਪਹਿਲੀ ਗੱਲ ਤਾਂ ਤੂੰ ਇਹ ਗੱਲ ਨਾ ਕਰ। ਕਹਿੰਦੀ ਨਾ ਵਾਅਦਾ ਕਰ। ਕਹਿੰਦਾ ਮੈਥੋਂ ਧੱਕੇ ਨਾਲ ਵਾਅਦਾ ਲੈਤਾ। ਕਹਿੰਦਾ ਮੈਂ ਆਖਿਆ ਵੀ ਮੈਨੂੰ ਤੇਰੀ ਕਸਮ ਵੀ ਮੈਂ ਵਿਆਹ ਨਹੀਂ ਕਰਾਉਂਦਾ ਜ਼ਿੰਦਗੀ 'ਚ, ਜਦੋਂ ਤੂੰ ਨਹੀਂ ਮੇਰੀ ਜ਼ਿੰਦਗੀ 'ਚ ਰਹੀ ਮੈਂ ਹੋਰਾਂ ਤੋਂ ਕੀ ਕਰਾਉਣਾ। ਅਤੇ ਮੇਰੇ ਪਾਪਾ ਕਹਿੰਦੇ ਆ ਕਿ ਮੈਂ ਤੇਰੀ ਮੰਮੀ ਨੂੰ ਨਾ ਕਹਿੰਦਾ ਵਾਅਦਾ ਦੇਤਾ। ਕਹਿੰਦਾ ਮੈਂ ਆਖਿਆ ਵੀ ਇਹ ਗਲ ਕੱਟ ਜੂ, ਮੈਂ ਵਿਆਹ ਨਹੀਂ ਹੋਰ ਕਰਾਉਂਦਾ, ਤੇਰੇ ਨਾਲ ਵਾਅਦਾ ਕਰ ਲਿਆ। ਕਹਿੰਦਾ ਮੈਂ ਜਿਹੜੇ ਮੇਰੇ ਬੱਚੇ ਇਹਨਾਂ ਨੂੰ ਪਾਲੂੰਗਾ, ਡਿਊਟੀ ਕਰੂੰਗਾ, ਵੀ ਮੈਂ ਬਸ ਤੇਰੇ ਨਾਲ ਮੇਰਾ ਵਿਆਹ ਹੋ ਗਿਆ, ਠੀਕ ਹੈ। ਮੈਂ ਕਹਿੰਦੀ ਹਾਂ ਵੀ ਰਿਸ਼ਤੇ ਉਹ ਕਮਾਲ ਦੇ ਰਿਸ਼ਤੇ ਆ ਵੀ ਜਿਹੜੇ ਲੋਕ ਹੈ ਮਰਿਆਂ ਦੇ ਵੀ ਵਾਅਦੇ ਪੂਰ ਦਿੰਦੇ ਆ। ਅੱਜ ਕੱਲ੍ਹ ਕੋਈ ਜਿਉਂਦਿਆਂ ਦੇ ਵਾਅਦੇ ਨਹੀਂ ਪੂਰਦਾ, ਉਹਨੇ ਮਰਿਆਂ ਦੇ ਵੀ ਵਾਅਦੇ ਪੂਰੇ। ਮੇਰਾ ਪਾਪਾ ਕਹਿੰਦਾ ਮੈਨੂੰ ਬਹੁਤ ਰਿਸ਼ਤੇ ਆਏ, ਤੇਰੀ ਮੰਮੀ ਦੀ ਡੈਥ ਹੋ ਗਈ, ਕਹਿੰਦਾ ਬਹੁਤ ਰਿਸ਼ਤੇ ਆਏ, ਬਹੁਤੀਆਂ ਨੇ ਕਿਹਾ ਤੇਰੇ ਬਾ ਬੱਚੇ ਬਾਹਲੇ ਛੋਟੇ ਉਹਨਾਂ ਨੂੰ ਕੌਣ ਪਾਲੂਗਾ, ਤੂੰ ਫੌਜ 'ਚ ਆ, ਤੂੰ ਡਿਊਟੀ ਕਰਦਾ, ਤੇਰੇ ਬੱਚੇ ਰੁਲ ਜਾਣਗੇ। ਮੇਰੇ ਦਾਦੀ ਜਿਉਂਦੇ ਸੀਗੇ ਉਦੋਂ। ਮੇਰਾ ਪਾਪਾ ਕਹਿੰਦਾ ਨਹੀਂ, ਕਹਿੰਦਾ ਮੇਰੀ ਮਾਂ ਆਪੇ ਪਾਲ ਲੂ ਬੱਚਿਆਂ ਨੂੰ, ਕਹਿੰਦਾ ਮੈਂ ਵਿਆਹ ਨਹੀਂ ਕਰਾਉਂਦਾ, ਕਹਿੰਦਾ ਵੀ ਮੈਂ ਆਪਦੇ ਘਰ ਵਾਲੀ ਨਾਲ ਵਾਅਦਾ ਕੀਤਾ, ਮੈਂ ਨਹੀਂ ਤੋੜਦਾ। ਬਹੁਤ ਇਹਦੇ ਨਾਲ ਦਿਆਂ ਨੇ ਵੀ ਕਿਹਾ ਵੀ ਤੂੰ ਵਿਆਹ ਕਰਾ, ਵੀ ਤੇਰਾ ਫੌਜੀ ਐ ਟੱਪਣਾ ਨਹੀਂ, ਪਰ ਮੇਰਾ ਪਾਪਾ ਕਹਿੰਦਾ ਮੈਂ ਵਾਅਦਾ ਨਿਭਾਇਆ ਵੀ ਮੈਂ ਵਿਆਹ ਨਹੀਂ ਕਰਾਉਂਦਾ, ਮੈਂ ਆਪਦੇ ਮਰਨ ਵਾਲੀ ਘਰ ਵਾਲੀ ਨਾਲ ਵਾਅਦਾ ਕੀਤਾ, ਆਪੇ ਪਲ ਜਾਣਗੇ, ਕਹਿੰਦਾ ਜੋ ਇਹਨਾਂ ਦੀ ਕਿਸਮਤ 'ਚ ਪਲ ਜਾਣਗੇ, ਕਹਿੰਦਾ ਮੈਂ ਕਮਾਈ ਕਰੂੰਗਾ ਆਪੇ ਪਲੀ ਜਾਣਗੇ। ਮੇਰੇ ਪਾਪੇ ਨੇ ਜੀ ਵਿਆਹ ਨਹੀਂ ਕਰਵਾਇਆ, ਸਾਨੂੰ ਪਾਲਿਆ। ਅੱਜ ਜਾ ਕੇ ਇਹਨੇ ਇਹ ਦੁੱਖ, ਮਤਲਬ ਜਦੋਂ ਵੀਡੀਓ ਬਣਾਉਂਦਾ ਸੀ ਤਾਂ ਰੋਣ ਆ ਗਿਆ, ਕਹਿੰਦਾ ਉਹ ਮੈਨੂੰ ਛੱਡ ਗਈ, ਐਂ ਕਹਿ ਕੇ ਉਹਦਾ ਰੋਣ ਆ ਗਿਆ ਅਤੇ ਕੁਦਰਤ ਦਾ ਵੀਡੀਓ ਖੜ੍ਹ ਗਈ, ਸ਼ੋਟ ਸੀ ਅਤੇ ਉੱਧਰੋਂ ਮੇਰਾ ਵੀ ਰੋਣ ਨਿਕਲ ਗਿਆ। ਮੈਂ ਕਿਹਾ ਯਾਰ ਵੀ ਦੇਖ ਵਾਅਦਾ ਨਿਭਾਇਆ ਹੈ ਨਾ, ਵੀ ਮੇਰੇ ਪਾਪੇ ਦਾ ਵਧੀਆ ਡਿਊਟੀ ਕਰਦਾ ਸੀ, ਵੀ ਵਿਆਹ ਦੁਬਾਰੇ ਕਰਾ ਸਕਦਾ ਸੀ। ਮੈਂ ਕਿਹਾ ਸਾਡੇ ਲਈ ਵਿਆਹ ਨਹੀਂ ਕਰਾਇਆ। ਅਤੇ ਮੈਂ ਮੇਰੇ ਪਾਪਾ ਜੀ ਨੂੰ ਫਿਰ ਜੱਫੀ ਪਾ ਕੇ ਬਹੁਤ ਰੋਈ। ਮੈਂ ਕਿਹਾ ਪਾਪਾ ਜੇ ਮੈਨੂੰ ਪਤਾ ਹੁੰਦਾ ਨਾ ਵੀ ਤੂੰ ਮੈਨੂੰ ਇੰਨਾ ਇਮੋਸ਼ਨਲ ਕਰ ਦੇਂਗਾ, ਮੈਂ ਤੇਰੀ ਵੀਡੀਓ ਨਹੀਂ ਸੀ ਬਣਾਉਣੀ। ਅਤੇ ਕਹਿੰਦਾ ਬਣਾਉਣੀ ਸੀ ਤੂੰ ਮੇਰੀ ਵੀਡੀਓ, ਕਹਿੰਦਾ ਕੀ ਆ ਮੇਰਾ ਕੋਈ ਵਿਛੜਿਆ ਯਾਰ ਮੈਨੂੰ ਮਿਲ ਜੇ, ਕਹਿੰਦਾ ਕਹਿੰਦਾ ਮੈਂ ਤਾਂ ਤੇਰੇ ਤੋਂ ਵੀਡੀਓ 'ਚ ਬਣਵਾਈ ਹੈ। ਅਤੇ ਤਾਂ ਮੈਂ ਅੱਜ ਥੋੜ੍ਹੀ ਜਿਹੀ ਇਮੋਸ਼ਨਲ ਆ, ਮੈਂ ਵੀਡੀਓ 'ਚ ਮੈਂ ਬਾਹਲੀ ਗਹਿਰਾਈ 'ਚ ਵਗ ਗਈ ਵੀ ਮਾਂ ਪਿਓ ਇੱਕ ਐਸੀ ਚੀਜ਼ ਹੁੰਦਾ ਜਿਹੜਾ ਮੁੱਲ ਨਹੀਂ ਮਿਲਦਾ, ਕਿਤੋਂ ਵੀ ਨਹੀਂ ਮਿਲਦਾ। ਵੀ ਮੈਂ ਤਾਂ ਮੇਰੀ ਮਾਂ ਦੇਖੀ ਤੱਕ ਨਹੀਂ, ਮੈਨੂੰ ਨਹੀਂ ਪਤਾ ਮੇਰੀ ਮਾਂ ਦਾ ਮੜੰਗਾ ਕਿਹੋ ਜਿਹਾ ਸੀ, ਕਿਹੋ ਜਿਹੀ ਸੀ ਮੇਰੀ ਮਾਂ। ਪਰ ਵੀ ਜਦੋਂ ਮੇਰੇ ਮੈਂ ਪਾਪੇ ਨੂੰ ਰੋਂਦਾ ਦੇਖਿਆ ਤਾਂ ਮੈਨੂੰ ਫੀਲ ਹੋਇਆ ਵੀ ਮੇਰੀ ਮਾਂ ਬਹੁਤ ਚੰਗੀ ਸੀ, ਵੀ ਜਿਹਨੂੰ ਯਾਦ ਕਰਕੇ ਮੇਰਾ ਪਾਪਾ ਅੱਜ ਵੀ ਰੋਂਦਾ ਵੀ ਬਜ਼ੁਰਗ ਆਪ ਵੀ ਸੱਤਰ ਪਝੱਤਰ ਸਾਲ ਦਾ, ਵੀ ਅੱਜ ਵੀ ਇਹਦੇ ਅੱਖਾਂ 'ਚੋਂ ਪਾਣੀ ਆ ਗਿਆ ਮੇਰੀ ਮੰਮੀ ਨੂੰ ਯਾਦ ਕਰਕੇ, ਤਾਂ ਬਹੁਤ ਚੰਗੇ ਹੋਣਗੇ ਮੇਰੀ ਮੰਮੀ। ਮੈਂ ਕਿਹਾ ਉਦੋਂ ਚੰਗਾ ਮੇਰਾ ਪਾਪਾ ਵੀ ਜਿਹਨੇ ਮੇਰੀ ਮੰਮੀ ਦੇ ਨਾਲ ਵਾਅਦਾ ਨਿਭਾਇਆ। ਦੇਖ ਲਾ ਉਹ ਤਾਂ ਮਰ ਗਈ ਸੀ, ਭਾਵੇਂ ਵਿਆਹ ਕਰਾ ਲੈਂਦਾ, ਉਹਨੇ ਕਿਹੜਾ ਵਿਚਾਰੀ ਨੇ ਆ ਕੇ ਕਹਿਣਾ ਸੀ ਤੂੰ ਕਿਉਂ ਕਰਵਾਇਆ।
ਅਤੇ ਇੱਕ ਮੇਰੇ ਪਾਪੇ ਨੇ ਮੈਨੂੰ ਗੱਲ ਹੋਰ ਦੱਸੀ ਵੀ ਇਹੋ ਜਿਹੀਆਂ ਗੱਲਾਂ ਦੱਸ ਗਿਆ ਮੇਰਾ ਪਾਪਾ ਵੀ ਮੇਰੇ ਅੱਖਾਂ 'ਚੋਂ ਪਾਣੀ ਨਹੀਂ ਰੁਕ ਰਿਹਾ, ਵੀ ਜਦੋਂ ਦਾ ਮੇਰਾ ਪਾਪਾ ਗਿਆ ਅੱਜ ਮੇਰਾ ਜੀਅ ਕਿਤੇ ਵੀ ਨਹੀਂ ਲੱਗ ਰਿਹਾ। ਮੈਨੂੰ ਇਹ ਲੱਗਦਾ ਵੀ ਜਿਹੜੀ ਦੁਨੀਆ ਵੀ ਉਹੀ ਝੂਠੀ ਆ, ਹੈ ਨਾ, ਉਹੀ ਹੈ ਨਾ ਵੀ ਕਹਿ ਦਿੰਦੀ ਅਸੀਂ ਰਿਸ਼ਤੇ ਨਿਭਾਉਣ ਜਾਣਦੇ, ਅਸੀਂ ਰਿਸ਼ਤੇ ਨਿਭਾਉਣੇ ਆ। ਕੀ ਰਿਸ਼ਤੇ ਨਿਭਾਉਣ ਜਾਣਦੀ ਆ ਦੁਨੀਆ? ਰਿਸ਼ਤੇ ਤਾਂ ਉਹ ਹੁੰਦੇ ਜਿਹੜੇ ਦਿਲੋਂ ਨਿਭਾਏ ਜਾਂਦੇ ਆ। ਕੋਈ ਰਿਸ਼ਤੇ ਨਹੀਂ ਮਾਇਨੇ ਰੱਖਦੇ ਜਿਹੜੇ ਆਪਾਂ ਅੱਜ ਕੱਲ੍ਹ ਝੂਠੇ ਕੂੜ ਦੇ ਰਿਸ਼ਤੇ ਨਿਭਾਉਣੇ ਆ, ਉਹ ਕਾਹਦੇ ਰਿਸ਼ਤੇ ਆ? ਰਿਸ਼ਤੇ ਤਾਂ ਉਹ ਹੁੰਦੇ ਆ ਵੀ ਮਰਿਆਂ ਦੇ ਵੀ ਲੋਕ ਨਿਭਾਉਂਦੇ ਆ। ਅੱਜ ਮੈਨੂੰ ਮੇਰੇ ਪਾਪੇ ਤੋਂ ਸਿੱਖਿਆ ਮਿਲੀ ਵੀ ਮੇਰੀ ਮਾਂ, ਜਦੋਂ ਮੈਂ ਅੱਜ ਪੰਤਾਲੀ ਚਾਲੀ ਸਾਲ ਦੀ ਹੋ ਗਈ, ਇੰਨਾ ਚਿਰ ਹੀ ਮੇਰੀ ਮਾਂ ਗਈ ਨੂੰ ਹੋ ਗਿਆ, ਹੈ ਨਾ, ਮੈਂ ਨੌ ਮਹੀਨੇ ਦੀ ਸੀ। ਅਤੇ ਦੇਖੋ ਮੇਰਾ ਪਾਪਾ ਅੱਜ ਵੀ ਦੇਖੋ ਉਹਨੂੰ ਯਾਦ ਕਰਦਾ, ਹੈ ਨਾ, ਵੀ ਰਿਸ਼ਤਾ ਹੋਵੇ ਤਾਂ ਇਹੋ ਜਿਹਾ ਹੋਵੇ, ਹੈ ਨਾ। ਮੈਨੂੰ ਤਰਸ ਆਇਆ ਵਿਚਾਰੇ 'ਤੇ, ਆਇਆ ਵੀ ਇਹਨੇ ਵੀ ਮਸਲਾ ਮੈਂ ਕਿਹਾ ਵੀ ਵਿਛੋੜੇ 'ਚ ਹੀ ਜ਼ਿੰਦਗੀ ਕੱਢ ਲਈ, ਕੁਛ ਨੇ ਫੌਜ 'ਚ ਕੱਢ ਲਈ, ਕੁਛ ਨੇ ਸਾਨੂੰ ਪਾਲਦਿਆਂ ਨੂੰ ਕੱਢ ਲਈ, ਕੁਛ ਵਿਛੋੜਿਆਂ 'ਚ ਕੱਢ ਲਈ। ਅਤੇ ਫਿਰ ਮੇਰਾ ਪਾਪਾ ਕਹਿੰਦਾ ਵੀ ਇੱਕ ਦਿਨ ਤੂੰ ਚੌੜ ਕਰਨੋਂ ਨਾ ਹਟੀ, ਕਹਿੰਦਾ ਤੂੰ ਟੋਕਰੇ 'ਤੇ ਚੜ੍ਹ ਕੇ ਕਹਿੰਦਾ ਚੌੜ ਕਰੀ ਜਾਂਦੀ ਸੀ, ਕਹਿੰਦਾ ਮੈਨੂੰ ਐਂ ਸੀ ਤੇਰੇ ਸੱਟ ਨਾ ਵੱਜੇ, ਕਹਿੰਦਾ ਵੀ ਮੈਂ ਤੇਰੇ ਨਾ ਕਹਿੰਦਾ ਗੁੱਸੇ 'ਚ ਲੱਪੜ ਮਾਰਿਆ ਵੀ ਤੂੰ ਕਿਉਂ ਵੀ ਤੂੰ ਟਿਕਦੀ ਨਹੀਂ, ਤੇਰੇ ਸੱਟ ਵੱਜੂਗੀ। ਤਾਂ ਕਹਿੰਦਾ ਮੇਰੇ ਸੁਪਨੇ 'ਚ ਆ ਗਈ ਕਹਿੰਦਾ ਤੇਰੀ ਮਾਂ। ਮੇਰਾ ਪਾਪਾ ਕਹਿੰਦਾ ਦੇਖ ਕਿੱਡੇ ਗੂੜ੍ਹੇ ਰਿਸ਼ਤੇ ਆ ਵੀ ਸੁਪਨਿਆਂ 'ਚ ਆ ਕੇ ਵੀ ਲੜ ਪੈਂਦੇ ਆ, ਹਨ। ਕਿੰਨੇ ਵਧੀਆ ਰਿਸ਼ਤੇ ਸੀ ਪਹਿਲਾਂ ਵਾਲੇ, ਹੁਣ ਤਾਂ ਰਿਸ਼ਤਿਆਂ 'ਚ ਕਦਰ ਹੀ ਨਹੀਂ ਰਹੀ, ਪਿਆਰ ਹੀ ਨਹੀਂ ਰਿਹਾ। ਅਤੇ ਆ ਕੇ ਮੇਰਾ ਪਾਪਾ ਕਹਿੰਦਾ, ਮੈਨੂੰ ਕਹਿੰਦੀ ਹੈ ਕਿ ਤੂੰ, ਪਾਪਾ ਕਹਿੰਦਾ ਸੁਪਨੇ 'ਚ ਕਹਿੰਦੀ ਤੂੰ ਮੇਰੀ ਕੁੜੀ ਦੇ ਮਾਰਿਆ ਤੇ ਮਾਰਿਆ ਕਿਵੇਂ? ਮੇਰਾ ਪਾਪਾ ਕਹਿੰਦਾ, ਮੈਂ ਕਹਿੰਦਾ ਉਹਨੂੰ ਮੋੜ ਕੇ ਆਖਿਆ ਵੀ ਵੈਸੇ ਵੱਜ ਗਿਆ, ਵੀ ਉਹ ਚੌੜ ਕਰਦੀ ਸੀ। ਅੱਜ ਤਾਂ ਕਹਿੰਦੀ ਮੇਰੀ ਕੁੜੀ ਦੇ ਮਾਰਤਾ, ਮੁੜ ਕੇ ਮਾਰੀ ਨਾ। ਕਹਿੰਦੀ ਕਹਿੰਦੀ ਮੈਂ ਇੱਥੇ ਹੀ ਰਹਿੰਦੀ ਹਾਂ ਮੇਰੇ ਜਵਾਕਾਂ 'ਚ, ਕਹਿੰਦੀ ਮੇਰੀ ਤੂੰ ਕਹਿੰਦੀ ਮੈਨੂੰ ਦੁੱਖ ਮੈਨੂੰ ਦੁੱਖ ਦੁੱਖ ਹੋਇਆ, ਤੂੰ ਕਿਉਂ ਮਾਰਿਆ ਇਹਦੇ? ਮੇਰਾ ਪਾਪਾ ਕਹਿੰਦਾ ਸੁਪਨੇ 'ਚ ਲੜ ਕੇ ਗਈ ਕਹਿੰਦਾ ਮੇਰੇ ਨਾਲ ਵੀ ਤੂੰ ਮੇਰੀ ਕੁੜੀ ਦੇ ਮਾਰਿਆ ਕਿਵੇਂ? ਇਹ ਹੁੰਦੇ ਜੀ ਅਸਲੀ ਰਿਸ਼ਤੇ, ਮਾਵਾਂ ਦੇ ਰਿਸ਼ਤੇ, ਮਾਂ ਬਾਪ ਦੇ। ਪਰ ਅੱਜ ਮੈਂ ਇਮੋਸ਼ਨਲ ਆ, ਮੈਥੋਂ ਜ਼ਿਆਦਾ ਵੀਡੀਓ ਨਹੀਂ ਬਣ ਸਕਦੀ। ਮੈਂ ਸੌਰੀ ਚਾਹੁੰਦੀ ਹਾਂ ਕਿ ਮੈਂ ਬਾਹਲੀ ਇਮੋਸ਼ਨਲ, ਅੱਜ ਮੇਰੇ ਪਾਪੇ ਨੇ ਮੈਨੂੰ ਇਮੋਸ਼ਨਲ ਕਰਤਾ। ਸੋ ਵੀਡੀਓ 'ਚ ਕੋਈ ਕਮੀ ਰਹੀ ਹੋਵੇ ਤਾਂ ਮਾਫੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।